ਮਾਰ ਮਾਰਿਆ ਝੂਠ। ਉਹਨਾਂ ਤੁਹਾਨੂੰ ਮੈਂ ਆਂਡੇ ਦੇ ਦਊ ਪੈਸੇ, ਕੁਕੜੀ ਦੇ ਵੀ ਦਊ, ਤੇ ਇੱਕ ਕਿਲੋ ਸੱਚਾ ਵੀ ਹੋਗਾ। ਉਹਨੇ ਫਸਲ ਦਾ ਨਾਂ ਨਹੀਂ ਲਿਆ, ਫਸਲ ਦਾ ਕੋਈ ਪੈਸਾ ਦਊਗਾ। ਉਹਨੇ ਕੁਕੜੀ ਦੇ ਤੇ ਆਂਡੇ ਦੇ ਕੋਈ ਨਾਂ ਲਿਆ ਤੇ
ਹਾਂ,
ਉਹਨੇ ਕਿਹੜਾ ਦਿੱਤੇ ਆ?
ਕੁਕੜੀ ਮਰੀ ਨਾ ਆਂਡਾ ਹੀ ਭੱਜਾ, ਉਹਦੇ ਪੈਸੇ ਕਾਹਦੇ ਦੇਣੇ ਸਾਨੂੰ?
ਇਹ ਗੱਲ ਸਹੀ, ਕੁਕੜੀ ਸਾਡੀ ਨਹੀਂ, ਸਾਡੀ ਕੁਕੜੀ ਨਹੀਂ ਮਰੀ ਕੋਈ ਵੀ, ਤੇ ਨਾ ਕੁਕੜੀ ਆਂਡਾ ਦਿੱਤਾ।
ਹਾਂ, ਤੇ ਕੁਕੜੀਆਂ ਰੁੜਦੀਆਂ ਮਰਦੀਆਂ ਫਿਰ ਸਾਨੂੰ ਪੈਸੇ ਦਿੰਦਾ। ਫਸਲ ਦਾ ਉਹਨੇ ਨਾਂ ਨਹੀਂ ਲਿਆ ਕਿਸੇ ਦਾ, ਫਸਲ ਦੇ ਮੈਂ ਪੈਸੇ ਦਊਂਗਾ।
ਬਿਲਕੁਲ ਸਹੀ ਗੱਲ ਦੀ ਨਾ।
ਕੁਕੜੀ ਆਂਡੇ ਦੇ ਲਿਆ ਨਾ, ਕੁਕੜੀ ਦੇ ਦਊ ਪੈਸੇ, ਕੁਕੜੀ ਦੇ ਜਾਂ ਆਪਾਂ ਆਂਡੇ ਦੇ ਵੀ ਦਊਂਗਾ, ਤੇ ਉਹਦਾ ਦਿੱਤਾ ਕੋਈ ਨਹੀਂ।
ਬੱਕਰੀ ਦੇ ਵੀ, ਬੱਕਰੀ ਦੇ ਵੀ।
ਬੱਕਰੀ ਦੇ ਵੀ ਤੇ ਨਾ ਬੱਕਰੀ ਰੁੜੀ ਨਾ ਕੁਕੜੀ ਮਰੀ, ਤੇ ਪੈਸੇ ਸਾਨੂੰ ਕਾਹਦੇ ਮਿਲਣੇ?
ਨਹੀਂ ਸਹੀ।
ਉਹ ਵੀ ਸੱਚਾ ਹੈ ਕਿਲੋ।
ਪੈਸੇ ਮਰ ਗਏ।
वो इतना कंटेंट दे रहे हैं तो मैं बोलने लेना नहीं आता। आ जाओ।
ਥੋੜੀ ਥੋੜੀ ਚਾਹ ਸਰ ਬਣਾਈ ਸੀ
ਇਹ ਤਾਂ ਹੁਣ ਧੱਕੇ ਨਾਲ ਬਣਾਉਣ ਲੱਗ ਪਏ ਬਾਬਾ ਜੀ ਤੁਸੀਂ।
ਮੈਂ ਤਾਂ ਕਿਹੜਾ ਪਿਉਣੀ ਤੁਹਾਨੂੰ
ਲੈ ਲਓ ਚਾਹ ਭਾਜੀ, ਲੈ ਲਓ, ਲੈ ਲਓ, ਹੁਣ ਬਣਾ ਕੇ ਲੈ ਕੇ ਆਏ ਬਾਬਾ।
ਲੈ ਲਓ ਭਾਜੀ। ਜਿਸ ਨੂੰ ਹੁਣ
ਹੁਣ ਸਪੈਸ਼ਲ ਲੈ ਆਏ
ਮੈਂ ਤਾਂ ਗਿਆ ਸਪੈਸ਼ਲ ਲੈ ਨਹੀਂ ਨਹੀਂ, ਲੈ ਕੇ ਆਏ ਬਣਾ ਕੇ,
ਹੁਣ ਹੁਣ ਤਾਂ ਤੁਹਾਡੀ ਬਣਦੀ ਹੈ ਪੀਣੀ।
ਆ, ਲੈ ਆਏ
ਹੈਂ,
ਤੁਸੀਂ ਲਓ
ਸਪੈਸ਼ਲ ਹੁਣ।
ਇਹ ਲੁਧਿਆਣੇ ਤੋਂ ਆਏ ਆ ਜੀ ਸਾਰੇ ਨੇ।
ਹੁਣ ਸਾਰੇ ਲਓ।
ਤਾਂ ਹੀ ਲੁਧਿਆਣੇ ਨੂੰ ਚਾਹ ਪਿਉਣ ਲੱਗੇ ਆ ਨਾ।
ਆ ਪਲਾਓ ਜੀ ਇਹਨਾਂ ਨੂੰ।
ਹਾਂ, ਦੱਸਿਆ ਨਾ ਲੱਗੇ।
ਲਓ ਜੀ ਸਾਰੇ ਜਣੇ।
ਵੀਰੇ, ਤੁਸੀਂ ਲਓ ਪਹਿਲੇ।
ਇਹਨਾਂ ਨੂੰ ਸਾਰੇ।
ਕੋਈ ਨਹੀਂ, ਤੁਸੀਂ ਲਓ ਲਓ
ਲੈ ਜਾ, ਲੈ ਲਓ ਪੁੱਤ, ਲੈ ਲਓ ਪਹਿਲਾਂ ਤੂੰ ਲੈ ਲਓ, ਕੋਈ ਨਹੀਂ,
ਕੋਈ ਨਹੀਂ।
ਲਓ।
ਲੈ ਲਓ।
ਇਹੀ ਚੜ੍ਹਦੀ ਕਲਾ ਬਾਬਾ ਜੀ ਤੁਹਾਡੀ।
ਆ ਚੜ੍ਹਦੀ ਕਲਾ, ਚੜ੍ਹਦੀ ਕਲਾ ਮਾਲਕ ਕਰੂਗਾ ਮਾਲਕ ਮੇਰਾ ਕੋਲ ਇਹ ਪਾਣੀ ਲੈ ਜਾ ਲਈ ਬਾਜੀ, ਪਾਣੀ ਨਾ ਲੈਣ ਦੇ, ਪਾਣੀ ਰੋਜ਼ ਚੜਦਾ, ਉਹਨਾਂ ਚੜ ਗਿਆ, ਉਹਨਾਂ ਫੇਰ ਰਹਿ ਗਿਆ।
ਵੀਰੇ, ਲਓ ਚਾਹ। ਲੈ ਲਓ, ਥੋੜੀ ਥੋੜੀ ਲੈ ਲਓ। ਉਹ ਹੈ।
ਕਰੇਗਾ ਪਰਮਾਤਮਾ ਕਿਰਪਾ ਜੀ।
ਕਰੂਗਾ ਪਰਮਾਤਮਾ ਫੇਰ।
ਵੀਰੇ, ਤੁਸੀਂ ਲਓ।
ਜਿੰਨੀ ਬਾਬਾ ਜੀ ਆਫਤ ਆ, ਲੋਕ ਉਨੀ ਸੇਵਾ ਵੀ ਕਰ ਰਹੇ ਆ।
ਵੀ ਸੇਵਾ ਦੇ ਬਹੁਤ
ਵੀਰੇ, ਤੁਸੀਂ ਵੀ ਲਓ।
ਤੁਸੀਂ ਲਓ ਪਹਿਲਾਂ ਚਾਹ, ਬਾਅਦ ਚ
ਜ਼ਿਆਦਾ ਸੇਵਾ, ਬਹੁਤ ਜ਼ਿਆਦਾ ਸੇਵਾ ਜੀ।
ਤੁਸੀਂ ਲਓ, ਮੈਂ ਲੈ ਲੈਣੀ ਹੈ, ਤੁਸੀਂ ਲਓ ਲਓ।
ਆਜੋ ਆਜੋ। ਆ ਫੜਾਓ ਉਰੇ।
ਅਸੀਂ ਦੋਵਾਂ ਨੇ
ਇਹ ਇਹ ਮੀਡੀਆ ਕਰਕੇ
ਆ ਫੜ ਲਓ। ਮੈਂ
ਇਕੱਠੇ ਲੈ ਲੈਣੀ ਹੈ।
ਮਾੜੀ ਹੁੰਦੀ ਆ, ਮੀਡੀਆ ਰੌਲਾ ਪਾਇਆ
ਮੈਂ ਪੀਂਦਾ ਨਹੀਂ। ਚਾਹ ਚੱਕ ਲਓ ਵਿੱਚੋਂ।
ਨਹੀਂ ਨਹੀਂ, ਅਸੀਂ ਦੋਵਾਂ ਨੇ ਇਕੱਠੇ ਲੈ ਲੈਣੀ ਹੈ, ਤੁਸੀਂ ਲਓ।
ਤਾਂ ਇਹ ਉਦਾਂ ਇਹਨਾਂ ਵਿਚਾਰੇ ਲੁਧਿਆਣੇ ਵਾਲੇ ਕੀ ਪਤਾ ਕੀ ਇੱਥੇ ਹੁੰਦਿਆ।
ਨਹੀਂ ਨਹੀਂ, ਇਹ ਇਹ ਕੁੜੀ ਵੀ ਜਿਹੜੀ ਮੀਡੀਆ ਤੋਂ ਹੀ ਆ, ਇਹ
ਅੱਛਾ ਜੀ,
ਆ ਲੈ ਲਓ।
ਖੁਦ ਆਪਣੇ ਕੋਲੋਂ ਲੈ ਕੇ ਆਈ ਸਮਾਨ।
ਅੱਛਾ ਜੀ, ਅੱਛਾ ਜੀ, ਬਹੁਤ ਧੰਨਵਾਦ ਇਹਦਾ, ਹਰੀ ਬੱਚੀ ਦਾ ਵੀ।
ਹਾਂਜੀ, ਇਹ ਵੀ ਕੁੜੀ ਮੀਡੀਆ ਤੋਂ ਹੀ ਆ। ਔਰ ਆਪਦੇ ਇਹ ਦੋਵੇਂ ਹਸਬੈਂਡ ਵਾਈਫ ਹੈ ਤੇ ਇਹ ਦੋਨਾਂ ਦਾ ਮਤਲਬ ਕਿ ਆਪਦੇ ਕੋਲੋਂ ਲੈ ਕੇ ਆਏ ਜੀ।
ਅੱਛਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ।
ਹੋਰ ਕਿਰਪਾ ਤੁਹਾਡੇ ਤੇ, ਹੋਰ ਤਰੱਕੀ ਕਰੇ ਮਹਾਰਾਜ ਬਾਬਾ ਦੀਪ ਸਿੰਘ ਤੁਹਾਨੂੰ ਮੇਰਾ ਕਰੇ ਤੁਹਾਡੇ ਉੱਪਰ।
ਖਰਾਬੇ ਖਰਾਬੇ ਖੂਬੇ ਮਾਫ ਕਰਾ ਲੈ, ਫਿਰ ਨਹੀਂ ਮਰਦੇ।
ਸ਼ੁਕਰੀਆ। ਹਲੋ ਸਰ, ਤੁਸੀਂ ਲਓ, ਤੁਸੀਂ ਲਓ, ਅਸੀਂ ਮੈਂ ਇਕੱਠੇ ਲੈ ਲੈਣੀ ਹੈ ਥੋੜਾ ਜਿਹਾ, ਮੈਂ ਨਾ
ਉਹ ਖਰਾਬੇ ਸਾਡੇ ਮਾਫ ਕਰਾ, ਦੂਜਾ ਦਵਾ ਦਿਓ ਸਾਨੂੰ, ਤੇ ਇੱਕ
ਘੱਟ
ਜ਼ਿਆਦਾ
ਸਾਡੇ ਦੂਜਾ
ਕਰ,
ਪੀਣੀ ਨਹੀਂ।
ਆਪਣੇ ਲਿਫਟਾਂ ਮਾਫ ਕਰਾ ਦਿਓ, ਫਿਰ ਚੜ੍ਹਦੀ ਕਲਾ ਜਿੰਦਾਬਾਦ ਹੋਊਗੀ।
ਘੱਟ ਕਰ।
ਖਰਾਬੇ ਦੇ ਕਿੱਥੇ ਦੇਣੇ ਸਾਨੂੰ ਮੁਸ਼ਕਲ ਆ। ਪਿਛਲੀ ਵਾਰ ਨਹੀਂ ਦਿੱਤਾ ਕਹਿੰਦੇ, ਹੁਣ ਕਿੱਥੋਂ ਮਿਲਣਾ?
ਆਹ ਤੇਈ ਦਾ ਵੀ ਕਹਿੰਦੇ ਪਿਆ ਜੀ।
ਸਾਡਾ ਚਾਰ ਸੌ ਕਿੱਲਾ ਇੱਕ ਇੱਕ ਘਰ ਨੂੰ ਨਹੀਂ ਖਰਾਬਾ ਨਹੀਂ ਮਿਲਿਆ। ਚਾਰ ਸੌ ਕਿੱਲੇ ਚੋਂ ਇੱਕ ਵੀ ਜ਼ੀਰੋ ਵੀ ਨਹੀਂ, ਜ਼ੀਰੋ ਨਹੀਂ
ਅੱਛਾ ਜੀ।
ਅਰੇ Bhagwant ਮਾਨ ਮਾਰਿਆ ਝੂਠ।
ਟੁੱਟੀ।
ਉਹਨਾਂ ਤੁਹਾਨੂੰ ਮੈਂ ਆਂਡੇ ਦੇ ਦਊ ਪੈਸੇ, ਕੁਕੜੀ ਦੇ ਵੀ ਦਊ, ਤੇ ਇੱਕ ਕਿਲੋ ਸੱਚਾ ਵੀ ਹੋਗਾ। ਉਹਨੇ ਫਸਲ ਦਾ ਨਾਂ ਨਹੀਂ ਲਿਆ, ਫਸਲ ਦਾ ਕੋਈ ਪੈਸਾ ਦਊਗਾ। ਉਹਨੇ ਕੁਕੜੀ ਦੇ ਤੇ ਆਂਡੇ ਦੇ ਨਾਂ ਲਿਆ ਤੇ
ਹਾਂ,
ਉਹਨੇ ਕਿਹੜਾ ਦਿੱਤੇ ਆ?
ਕੁਕੜੀ ਮਰੀ ਨਾ ਆਂਡਾ ਹੀ ਭੱਜਾ, ਉਹਦੇ ਪੈਸੇ ਕਾਹਦੇ ਦੇਣੇ ਸਾਨੂੰ?
ਇਹ ਗੱਲ ਸਹੀ, ਕੁਕੜੀ ਸਾਡੀ ਨਹੀਂ, ਸਾਡੀ ਕੁਕੜੀ ਨਹੀਂ ਮਰੀ ਕੋਈ ਵੀ, ਤੇ ਨਾ ਕੁਕੜੀ ਆਂਡਾ ਦਿੱਤਾ।
ਹਾਂ, ਤੇ ਕੁਕੜੀਆਂ ਰੁੜਦੀਆਂ ਮਰਦੀਆਂ ਫਿਰ ਸਾਨੂੰ ਪੈਸੇ ਦਿੰਦਾ।
ਬਾਬਾ ਖੁੱਲ ਕੇ ਅੱਗੇ ਨਹੀਂ ਬੋਲਦਾ।
ਫਸਲ ਦਾ ਉਹਨੇ ਨਾਂ ਨਹੀਂ ਲਿਆ ਕਿਸੇ ਦਾ, ਫਸਲ ਦੇ ਮੈਂ ਪੈਸੇ ਦਊਂਗਾ।
ਬਿਲਕੁਲ ਸਹੀ ਗੱਲ ਦੀ ਨਾ।
ਕੁਕੜੀ ਆਂਡੇ ਦੇ ਲਿਆ ਨਾ, ਕੁਕੜੀ ਦੇ ਦਊ ਪੈਸੇ, ਕੁਕੜੀ ਦੇ ਜਾਂ ਆਪਾਂ ਆਂਡੇ ਦੇ ਵੀ ਦਊਂਗਾ, ਤੇ ਉਹਦਾ ਦਿੱਤਾ ਕੋਈ ਨਹੀਂ।
ਬੱਕਰੀ ਦੇ ਵੀ, ਬੱਕਰੀ ਦੇ ਵੀ।
ਬੱਕਰੀ ਦੇ ਵੀ ਤੇ ਨਾ ਬੱਕਰੀ ਰੁੜੀ ਨਾ ਕੁਕੜੀ ਮਰੀ, ਤੇ ਪੈਸੇ ਸਾਨੂੰ ਕਾਹਦੇ ਮਿਲਦੇ?
ਹਾਂ, ਨਹੀਂ ਸਹੀ।
ਉਹ ਵੀ ਸੱਚਾ ਇੱਕ ਕਿਲੋ।
ਪੈਸੇ ਮਰ ਗਏ ਉਹਨਾਂ ਦੇ ਤਿੰਨ।
ਹਾਂ
ਤਾਂ ਹੀ ਉਹਨੇ ਫਸਲ ਦਾ ਨਾਂ ਨਹੀਂ ਲਿਆ।
ਹਾਂ, ਯਾਰ ਕੀ ਮੈਂ ਦੋ ਤਿੰਨ ਕੁਕੜੀਆਂ ਮੇਰੀਆਂ ਮਰੀਆਂ ਐਰ
ਕਿੰਨੀਆਂ ਮਰੀਆਂ ਜੀ?
ਉਹਨੇ ਕੁੜੀ ਦਾ ਨਾਂ ਨਹੀਂ ਲਿਆ।
ਐਰ ਕੀ ਜ਼ਰੂਰ ਲਵਾਂ।
ਕਿੰਨੀਆਂ ਕੁਕੜੀਆਂ ਮਰੀਆਂ?
ਦੋ ਤਿੰਨ ਕੁਕੜੀਆਂ ਰੁੜ ਗਈਆਂ ਇੱਥੋਂ, ਪਾਣੀ ਚੋਂ ਟਰਾਲੀ 'ਚ ਰੱਖੀਆਂ ਥਾਂ ਰੁੜ ਗਈਆਂ।
ਅੱਛਾ, ਹੁਣ ਉਹਦੀ ਮੰਗ ਕਰੋਗੇ ਤੁਸੀਂ?
ਉਹਦੀ ਮਾਂ ਕਰੋ ਵੀ ਆਂਡਿਆਂ ਵਾਲੀਆਂ ਕੁਕੜੀਆਂ ਰੁੜ ਗਈਆਂ ਮੇਰੀਆਂ, ਆਂਡਾ ਵੀਹ ਰੁਪਏ ਆਂਡਾ ਦਿੰਦੇ ਰਹੇ।
ਤੇ ਫਸਲ ਦਾ ਫੇਰ ਨਹੀਂ ਮਿਲਣਾ?
ਅ, ਅ, ਫਸਲ ਦੇ ਭਾਵੇਂ ਪੈਸੇ ਨਾ, ਇਹਨੂੰ ਕੂੜੀਆਂ ਦੇ ਪੈਸੇ ਜ਼ਰੂਰ ਮਿਲ ਜਾਣ।
ਫਸਲ ਦਾ ਕੋਈ ਨਹੀਂ ਦਾ, ਫਸਲ ਦੇ ਉਹਦੇ ਨਾਲ ਮੈਂ ਸਾਨੂੰ ਫਸਲ ਦਾ ਨਹੀਂ ਦੁੱਖ ਕੋਈ ਵੀ, ਸਾਨੂੰ ਮਾਲ ਡੰਗਰ ਸਾਡਾ ਸੁੱਖ ਰਵੇ ਨਾ, ਫਸਲ ਦਾ ਨੂੰ ਮਰੇ ਦਾ ਨਹੀਂ ਕੋਈ ਇਸ ਤਰ੍ਹਾਂ ਕੋਈ ਨੁਕਸਾਨ ਹੁੰਦਾ, ਉਹ ਸਾਨੂੰ ਜ਼ਿਆਦਾ ਦੁੱਖ ਆਉਂਦਾ ਹੈ।
ਕਿਉਂ ਗੁਰਪ੍ਰੀਤ?
ਹੋਰ ਨਹੀਂ ਸਾਨੂੰ ਪਰਵਾਹ ਕੋਈ ਵੀ ਵੀ ਜਾਂ ਫਸਲ ਮਰ ਗਈ ਜਾਂ ਨਾ ਮਰੀ।
ਲੀਡ ਨਹੀਂ ਪੀਣੀ।
ਵੀਹ ਰਾ ਸਾਡੀ ਫਸਲ ਮਰੀ ਤੇ ਵੀਹ ਰਾ ਹੀ ਰਹੇ ਆ। ਉਹ ਤਾਂ ਸੱਠ ਸੱਤ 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 ਸਾਲ ਹੋ ਗਏ ਸਾਨੂੰ ਉਮਰ ਸਾਡੇ ਸਾਹਿਬ ਨਾਲ ਹੈ। ਉਹ ਪਤਾ ਨਹੀਂ ਕਿੰਨੀ ਦਾ ਪਾਣੀ ਆਇਆ, ਕਿੰਨੀ ਵਾਰਾਂ ਹੀ ਆਇਆ, ਫਸਲਾਂ ਮਰ ਜਾਣੀਆਂ। ਝੋਨੇ ਦੀ ਸਾਨੂੰ ਆਸ ਨਹੀਂ ਕੋਈ ਵੀ ਹੁੰਦੀ, ਕਣਕ ਦੀ ਆਸ ਹੁੰਦੀ ਆ ਵੀ ਚੱਲ ਕਣਕ ਹੋ ਜਾਣੀ ਤੀਹ ਵੀ।
ਚਾਹ ਬਹੁਤ ਸਵਾਦ ਬਣੀ।
ਹੁਣ ਸੱਠ ਸੱਠ ਸੱਤਰ ਸੱਤਰ ਹਜ਼ਾਰ ਝੋਨੇ ਦੇ ਖਰਚਾ ਲੱਗਾ, ਲੱਖ ਲੱਖ ਰੁਪਈਆ।
ਲੋਕੀ
ਕਈ ਰੁੜ ਗਿਆ, ਰੁੜ ਗਿਆ ਰਵੇ।
ਲੋਕੀ ਤਿੰਨ ਫਸਲਾਂ ਲੈਂਦੇ, ਤੁਸੀਂ ਇੱਕ ਹੀ?
ਇੱਕ ਹੀ ਇੱਕ ਦੀ ਸਾਨੂੰ ਆਸ ਵਾ, ਇੱਕ ਹੀ ਹੋਣੀ ਸਾਡੀ ਕਣਕ ਹੀ। ਝੋਨੇ ਦੀ ਸਾਨੂੰ ਇਹ ਵਿੱਚ ਵੱਜ ਗਿਆ ਕਿਤੇ ਟੋਣਾ ਨਾ ਵੱਜ ਗਿਆ, ਏਦਾਂ ਹੁੰਦੀ ਆ।
ਮੇਰਾ ਪਾਵਰ ਬੈਂਕ ਦੋ ਪਹਿਲਾਂ, ਫੋਨ ਪਰਸੈਂਟ ਰਹਿ ਗਿਆ। ਭਾਜੀ, ਪਾਵਰ ਬੈਂਕ ਆ ਗਈ ਆਪਣੇ?
ਤੇ ਯਾਰ ਕਿ ਉਹ ਹੀ ਨਹੀਂ ਖਾਣ ਜੋਗਾ ਵੀ ਦੱਸ ਰਿਸ਼ਤੇਦਾਰ ਲਿਆਉਣਾ ਬੜਾ ਜਾਵੇ। ਤੇ ਹੋਰ ਚੜ੍ਹਦੀ ਕਲਾ ਜਿੰਦਾ ਵਾ, ਚੜ੍ਹਦੀ ਕਲਾ ਰਹੂਗੀ ਤੇ ਕਈ ਵਾਰ ਕਹਿ
ਪਰ ਉਹਨਾਂ ਕੋਲ ਟਾਈਪ ਸੀ ਹੋਣੀ ਹੈ। ਟਾਈਪ ਸੀ ਲੱਗਦਾ।
ਦੋਨੇ ਆ।
ਵੀ ਲੈਣੀ ਆ।
ਦੋਨੋਂ ਲੱਗ ਜਾਂਦੇ।
ਦਸ ਕੁ ਮਿੰਟ ਦੇ ਦਿਓ ਬਸ।
ਹਾਂਜੀ ਹਾਂਜੀ, ਇੱਕ ਸੈਕਿੰਡ।
ਹੋਰ ਖਰਾਬ ਦੇ ਕਰਾਂਗੇ ਤੇ
ਪੱਕੀ ਗੱਲ ਹੈ।
ਰੱਬ ਦੇ ਪਿਆਰੇ।
ਆਹਨੇ ਮੀਡੀਆ ਨਹੀਂ ਕਰਾਉਣੇ ਆ, ਦਵਾਉਣੇ ਆ ਵੀ ਤੁਸੀਂ ਗੱਜ ਗੁੱਠਾ ਦਿਓ ਨਾ ਵੀ ਦਿਓ ਪੈਸੇ ਦਿੰਦੇ ਕਿਉਂ ਨਹੀਂ ਸਾਡੇ ਸਾਨੂੰ ਰੋ ਰੋ ਸੌਂਦਾ ਅਗਲੇ। ਪਰ ਕਿ ਨਹੀਂ ਮਿਲਿਆ ਤੇ ਹਰ ਕੀ ਹੁਣ ਗਾਂ ਵੇਖੋ
ਆ ਲਓ ਵੀਰੇ।
ਹਾਂਜੀ, ਕੋਈ ਨਹੀਂ।
ਬੜਾ ਤੱਕ ਦਵਾ ਦਿਓ, ਤੰਗਾ ਤਗੜੇ ਹੋ ਕੇ ਮਾਰੋ ਮੋਰਚਾ।
ਭਾਈ
ਇਹ ਨਹੀਂ, ਇਹ ਪਿੱਛੇ ਲੱਗ ਜਾਣੀ ਉਤਨਾ ਹੀ ਹੈ।
ਦੂਜ ਬੱਚੇ
ਲੀਡ ਲਾ ਕੇ ਫਾਇਦਾ, ਇਹ ਚ ਲੀਡ ਵੀ ਹੈਗੀ, ਲੀਡ ਲਾ ਕੇ ਫਾਸਟ ਹੋਊ, ਮੈਗਨੈਟਿਕ ਤੇ ਸਲੋ ਹੋਣਾ ਬਹੁਤ।
ਲੀਡ ਅੱਛਾ, ਦੂਜੀ ਲੱਗੀ ਹੋਈ ਹੈ ਲੀਡ।
ਤੂੰ ਨਹੀਂ ਪੀਣੀ ਚਾਹ? ਮੈਂ ਤਿੰਨ ਲੈ ਕੇ ਆਇਆ ਸੀ ਨਾਲ ਪਾਵਰ ਬੈਂਕ, ਇੱਕ ਤੋਂ ਚਾਰ ਫੋਨ ਚਾਰਜ
ਪੀਲੀ।
ਹੂੰ
ਹੁੰਦੇ ਆ।
ਇਹਦਾ ਫੋਨ ਆਪਾਂ ਲਾ ਲੈਣੇ, ਇਹਨੂੰ ਚਾਰਜ ਨਾਲ ਉਹਦਾ ਜਾਣਾ ਹੈਗਾ ਪਲੇਟ ਦਾ।
वो इतना कंटेंट दे रहे हैं तो मैं बोलने लेना नहीं आता। आ जाओ।
ਥੋੜੀ ਥੋੜੀ ਚਾਹ ਸਰ ਬਣਾਈ
ਇਹ ਤਾਂ ਹੁਣ ਧੱਕੇ ਨਾਲ ਬਣਾਉਣ ਲੱਗ ਪਏ ਬਾਬਾ ਜੀ ਤੁਸੀਂ।
ਮੈਂ ਤਾਂ ਕਿਹੜਾ ਪਿਉਣੀ ਤੁਹਾਨੂੰ
ਲੈ ਲਓ ਚਾਹ ਭਾਜੀ, ਲੈ ਲਓ, ਲੈ ਲਓ।
ਲੈ ਲਓ ਭਾਜੀ।
ਹੁਣ ਬਣਾ ਕੇ ਲੈ ਕੇ ਆਏ ਬਾਬਾ ਜੀ।
ਜਿਸ ਨੂੰ ਹੁਣ
ਉਹਨੂੰ ਸਪੈਸ਼ਲ ਲੈ ਆਏ
ਮੈਂ ਤਾਂ ਗਿਆ ਸਪੈਸ਼ਲ ਲੈ।
ਹੁਣ ਹੁਣ ਤਾਂ ਤੁਹਾਡੀ ਬਣਦੀ ਹੈ ਪੀਣੀ।
ਨਹੀਂ ਨਹੀਂ, ਲੈ ਕੇ ਆਏ ਬਣਾ ਕੇ,
ਆ, ਲੈ ਆਏ
ਹੈ
ਤੁਸੀਂ ਲਓ
ਸਪੈਸ਼ਲ ਹੁਣ।
ਇਹ ਲੁਧਿਆਣੇ ਤੋਂ ਆਏ ਆ ਜੀ ਸਾਰੇ ਨੇ।
ਹੁਣ ਸਾਰੇ ਲਓ।
ਤਾਂ ਹੀ ਲੁਧਿਆਣੇ ਨੂੰ ਚਾਹ ਪਿਉਣ ਲੱਗੇ ਆ ਨਾ।
ਆ ਪਲਾਓ ਜੀ ਇਹਨਾਂ ਨੂੰ।
ਹਾਂ, ਦੱਸਿਆ ਨਾ ਲੱਗੇ।
ਲਓ ਜੀ ਸਾਰੇ ਜਣੇ।
ਵੀਰੇ, ਤੁਸੀਂ ਲਓ ਪਹਿਲੇ।
ਇਹਨਾਂ ਨੂੰ ਸਾਰੇ।
ਕੋਈ ਨਹੀਂ, ਤੁਸੀਂ ਲਓ ਲਓ
ਲੈ ਜਾ, ਲੈ ਲਓ ਪੁੱਤ, ਲੈ ਲਓ ਪਹਿਲਾਂ ਤੂੰ ਲੈ ਲਓ, ਪਹਿਲੇ
ਕੋਈ ਨਹੀਂ।
ਲਓ।
ਲੈ ਲਓ।
ਇਹੀ ਚੜ੍ਹਦੀ ਕਲਾ ਵਾ ਬਾਈ ਤੁਹਾਡੀ।
ਆ ਚੜ੍ਹਦੀ ਕਲਾ, ਚੜ੍ਹਦੀ ਮਾਲਕ ਦੀ ਕਰੂਗਾ ਮਾਲਕ ਮੇਰਾ ਕੋਲ ਇਹ ਪਾਣੀ ਲੈ ਜਾ ਲਈ ਬਾਜੀ, ਪਾਣੀ ਨਾ ਲੈ ਆਂਦੇ, ਪਾਣੀ ਰੋਜ਼ ਚੜਦਾ, ਉਹਨਾਂ ਚੜ ਗਿਆ, ਉਹਨਾਂ ਫੇਰ ਰਹਿ ਗਿਆ।
ਵੀਰੇ ਲਓ ਚਾਹ, ਲੈ ਲਓ, ਥੋੜੀ ਥੋੜੀ ਲੈ ਲਓ। ਉਹ ਹੈ
ਕਰੇਗਾ ਪਰਮਾਤਮਾ ਕਿਰਪਾ ਜੀ।
ਕਰੂਗਾ ਪਰਮਾਤਮਾ ਫੇਰ।
ਵੀਰੇ, ਤੁਸੀਂ ਲਓ।
ਜਿੰਨੀ ਬਾਬਾ ਜੀ ਆਫਤ ਆ, ਲੋਕ ਉਨੀ ਸੇਵਾ ਵੀ ਕਰ ਰਹੇ ਆ।
ਵੀ ਸੇਵਾ ਦੇ ਬਹੁਤ
ਵੀਰੇ, ਤੁਸੀਂ ਵੀ ਲਓ,
ਤੁਸੀਂ ਲਓ ਪਹਿਲਾਂ ਚਾਹ, ਬਾਅਦ
ਜ਼ਿਆਦਾ ਸੇਵਾ,
ਤੁਸੀਂ ਲਓ, ਮੈਂ ਲੈ
ਚ।
ਆਜੋ ਆਜੋ,
ਬਹੁਤ ਜ਼ਿਆਦਾ ਸੇਵਾ
ਲੈਣੀ ਹੈ, ਤੁਸੀਂ ਲਓ ਲਓ।
ਮੈਂ ਫੜਾਓ ਉਰੇ।
ਅਸੀਂ
ਆ
ਇਹ ਇਹ ਮੀਡੀਆ
ਦੋਵਾਂ ਨੇ ਇਕੱਠੇ ਲੈ
ਫੜ ਲਓ,
ਦੇ ਕਰਕੇ ਪਾਣੀ
ਲੈਣੀ ਹੈ।
ਮੈਂ ਮੈਂ ਪੀਂਦਾ ਨਹੀਂ।
ਹੁੰਦੀ ਆ।
ਚਾਹ ਚੱਕ ਲਓ ਵਿੱਚੋਂ
ਮੀਡੀਆ ਰੌਲਾ ਪਾਇਆ ਤਾਂ ਇਹ ਕਿ ਉਦਾਂ ਇਹਨਾਂ ਵਿਚਾਰਿਆਂ ਲੁਧਿਆਣੇ ਵਾਲੇ ਕੀ ਪਤਾ
ਨਹੀਂ ਨਹੀਂ, ਅਸੀਂ ਦੋਵਾਂ ਨੇ ਇਕੱਠੇ ਲੈ ਲੈਣੀ ਹੈ, ਤੁਸੀਂ ਲਓ।
ਥੋੜੀ ਜਿਹੀ
ਨਹੀਂ ਨਹੀਂ, ਇਹ ਇਹ ਕੁੜੀ ਵੀ ਜਿਹੜੀ ਮੀਡੀਆ ਤੋਂ ਹੀ ਆ, ਇਹ
ਕੀ ਇੱਥੇ ਹੋਣ ਡਿਆ। ਅੱਛਾ ਜੀ,
ਆ ਲੈ ਲਓ।
ਖੁਦ ਆਪਣੇ ਕੋਲੋਂ ਲੈ ਕੇ ਆਈ ਸਮਾਨ।
ਅੱਛਾ ਜੀ, ਅੱਛਾ ਜੀ, ਬਹੁਤ ਧੰਨਵਾਦ ਇਹਦਾ, ਹਰੀ ਬੱਚੀ ਦਾ ਵੀ।
ਹਾਂਜੀ, ਇਹ ਵੀ ਕੁੜੀ ਮੀਡੀਆ ਤੋਂ ਹੀ ਹੈ। ਔਰ ਆਪਦੇ ਇਹ ਦੋਵੇਂ ਹਸਬੈਂਡ ਵਾਈਫ ਹੈ ਤੇ ਇਹ ਦੋਨਾਂ ਦਾ ਮਤਲਬ ਕਿ ਆਪਦੇ ਕੋਲੋਂ ਲੈ ਕੇ ਆਏ ਜੀ।
ਅੱਛਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ।
ਹੋਰ ਕਿਰਪਾ ਤੁਹਾਡੇ ਤੇ, ਹੋਰ ਤਰੱਕੀ ਕਰੇ ਮਹਾਰਾਜ ਬਾਬਾ ਦੀਪ ਸਿੰਘ ਤੁਹਾਨੂੰ ਮੇਰਾ ਕਰੇ ਤੁਹਾਡੇ ਤੇ।
ਖਰਾਬੇ ਖਰਾਬੇ ਖਰੂਬੇ ਮਾਫ ਕਰਾ ਲਓ, ਫਿਰ ਨਹੀਂ ਮਰਦੇ।
ਸ਼ੁਕਰੀਆ। ਹਲੋ ਸਰ, ਤੁਸੀਂ ਲਓ, ਤੁਸੀਂ ਲਓ, ਅਸੀਂ ਮੈਂ ਇਕੱਠੇ ਲੈ ਲੈਣੀ ਹੈ ਥੋੜਾ ਜਿਹਾ, ਮੈਂ ਨਾ
ਉਹ ਖਰਾਬੇ ਸਾਡੇ ਮਾਫ ਕਰਾਓ, ਦੂਜਾ ਦਵਾ ਦਿਓ ਸਾਨੂੰ ਤੇ ਇੱਕ
ਘੱਟ
ਜ਼ਿਆਦਾ
ਸਾਡੇ ਦੂਜਾ
ਕਰ,
ਪੀਣੀ ਨਹੀਂ।
ਆਪਣੇ ਲਿਫਟਾਂ ਮਾਫ ਕਰਾ ਦਿਓ, ਫਿਰ ਚੜ੍ਹਦੀ ਕਲਾ ਜਿੰਦਾਬਾਦ ਹੋਊਗੀ।
ਘੱਟ ਕਰ।
ਖਰਾਬੇ ਤੇ ਕਿੱਥੇ ਦੇਣੇ ਸਾਨੂੰ ਮੁਸ਼ਕਲ ਆ। ਪਿਛਲੀ ਵਾਰ ਨਹੀਂ ਦਿੱਤਾ ਕਹਿੰਦੇ, ਹੁਣ ਕਿੱਥੋਂ ਮਿਲਣਾ?
ਆਹ ਤੇਈ ਦਾ ਵੀ ਕਹਿੰਦੇ ਪਿਆ ਜੀ
ਸਾਡਾ ਚਾਰ ਸੌ ਕਿੱਲਾ ਇੱਕ ਇੱਕ ਘਰ ਨੂੰ ਵੀ ਖਰਾਬਾ ਨਹੀਂ ਮਿਲਿਆ। ਚਾਰ ਸੌ ਕਿੱਲੇ ਚੋਂ ਇੱਕ ਵੀ ਜ਼ੀਰੋ ਵੀ ਨਹੀਂ, ਜ਼ੀਰੋ ਨਹੀਂ
ਪੈਸੇ।
ਅਰੇ Bhagwant ਮਾਨ ਮਾਰਿਆ ਝੂਠ, ਆਹ ਤੁਹਾਨੂੰ ਮੈਂ ਆਂਡੇ ਦੇ ਦਊਂ ਪੈਸੇ, ਕੁਕੜੀ ਦੇ ਵੀ ਦਊਂ, ਤੇ ਇੱਕ ਕਿਲੋ ਸੱਚਾ ਵੀ ਹੋਏਗਾ।
ਟੁੱਟੀ।
ਉਹਨੇ ਫਸਲ ਦਾ ਨਾਂ ਨਹੀਂ ਲਿਆ, ਫਸਲ ਦਾ ਕੋਈ ਪੈਸਾ ਦਊਗਾ। ਉਹਨੇ ਕੁਕੜੀ ਦੇ ਆਂਡੇ ਦੇ ਨਾਂ ਲਿਆ ਤੇ
ਹਾਂ,
ਉਹਨੇ ਕਿਹੜਾ ਦਿੱਤੇ ਆ?
ਕੁਕੜੀ ਮਰੀ ਨਾ ਆਂਡਾ ਹੀ ਭੱਜਾ, ਉਹਦੇ ਪੈਸੇ ਕਾਹਦੇ ਦੇਣੇ ਸਾਨੂੰ?
ਇਹ ਗੱਲ ਸਹੀ, ਕੁਕੜੀ ਸਾਡੀ ਨਹੀਂ, ਸਾਡੀ ਕੁਕੜੀ ਨਹੀਂ ਮਰੀ ਕੋਈ ਵੀ, ਤੇ ਨਾ ਕੁਕੜੀ ਆਂਡਾ ਦਿੱਤਾ।
ਹਾਂ, ਤੇ ਕੁਕੜੀਆਂ ਰੁੜਦੀਆਂ ਮਰਦੀਆਂ ਫਿਰ ਸਾਨੂੰ ਪੈਸੇ ਦਿੰਦਾ। ਫਸਲ ਦਾ ਉਹਨੇ ਨਾਂ ਨਹੀਂ ਲਿਆ ਕਿਸੇ ਦਾ, ਫਸਲ ਦੇ ਮੈਂ ਪੈਸੇ ਦਊਂਗਾ।
ਬਿਲਕੁਲ ਸਹੀ ਗੱਲ ਦੀ ਨਾ।
ਕੁਕੜੀ ਆਂਡੇ ਦੇ ਲਿਆ ਨਾ, ਕੁਕੜੀ ਦੇ ਦਊਂ ਪੈਸੇ, ਕੁਕੜੀ ਦੇ ਜਾਂ ਆਪਾਂ ਆਂਡੇ ਦੇ ਵੀ ਦਊਂਗਾ, ਤੇ ਉਹਦਾ ਦਿੱਤਾ ਕੋਈ ਨਹੀਂ।
ਬੱਕਰੀ ਦੇ ਵੀ, ਬੱਕਰੀ ਦੇ ਵੀ।
ਬੱਕਰੀ ਦੇ ਵੀ ਤੇ ਨਾ ਬੱਕਰੀ ਰੁੜੀ ਨਾ ਕੁਕੜੀ ਮਰੀ, ਤੇ ਪੈਸੇ ਸਾਨੂੰ ਕਾਹਦੇ ਮਿਲਦੇ?
ਨਹੀਂ ਸਹੀ।
ਉਹ ਵੀ ਸੱਚਾ ਹੈ ਕਿਲੋ।
ਪੈਸੇ ਮਰ ਗਏ ਉਹਨਾਂ ਦੇ ਤਿੰਨ। ਤਾਂ ਹੀ ਉਹਨੇ ਫਸਲ ਦਾ ਨਾਂ ਨਹੀਂ ਲਿਆ।
ਹਾਂ, ਤੇ ਐਰਕੀ ਮੈਂ ਦੋ ਤਿੰਨ ਕੁਕੜੀਆਂ ਮੇਰੀਆਂ ਮਰੀਆਂ, ਐਰਕੀ
ਕਿੰਨੀਆਂ ਮਰੀਆਂ ਜੀ?
ਕੁੜੀ ਦਾ ਨਾਂ ਨਹੀਂ ਲਿਆ।
ਐਰਕੀ ਜ਼ਰੂਰ ਲਵਾਂ।
ਕਿੰਨੀਆਂ ਕੁੜੀਆਂ ਮਰੀਆਂ?
ਦੋ ਤਿੰਨ ਕੁਕੜੀਆਂ ਰੁੜ ਗਈਆਂ ਇੱਥੋਂ ਪਾਣੀ ਚੋਂ ਟਰਾਲੀ 'ਚ ਰੱਖੀਆਂ ਥਾਂ ਰੁੜ ਗਈਆਂ।
ਅੱਛਾ, ਹੁਣ ਉਹਦੀ ਮੰਗ ਕਰੋਗੇ ਤੁਸੀਂ
ਉਹਦੀ ਮਾਂ ਕਰੋ ਵੀ ਆਂਡਿਆਂ ਵਾਲੀਆਂ ਕੁਕੜੀਆਂ ਰੁੜ ਗਈਆਂ ਮੇਰੀਆਂ, ਆਂਡਾ ਵੀਹ ਰੁਪਈਆ ਆਂਡਾ ਦਿੰਦੇ ਰਹੇ।
ਤੇ ਫਸਲ ਦਾ ਫੇਰ ਨਹੀਂ ਮਿਲਣਾ।
ਫਸਲ ਦੇ ਪੈਸੇ ਪੈਸੇ ਨਾਲ ਇਹਨੂੰ ਕੁਕੜੀਆਂ ਦੇ ਪੈਸੇ ਜ਼ਰੂਰ ਮਿਲ ਜਾਣ।
ਫਸਲ ਦਾ ਕੋਈ ਨਹੀਂ ਦਾ, ਫਸਲ ਤੇ ਉਹਦੇ ਨਾਲ ਮੈਂ ਸਾਨੂੰ ਫਸਲ ਦਾ ਨਹੀਂ ਦੁੱਖ ਕੋਈ ਵੀ, ਸਾਨੂੰ ਮਾਲ ਡੰਗਰ ਸਾਡਾ ਸੁੱਖ ਰਵੇ ਨਾ, ਫਸਲ ਦਾ ਨੂੰ ਮਰੇ ਦਾ ਨਹੀਂ ਕੋਈ ਇਸ ਤਰ੍ਹਾਂ ਕੋਈ ਨੁਕਸਾਨ ਹੁੰਦਾ, ਉਹ ਸਾਨੂੰ ਜ਼ਿਆਦਾ ਦੁੱਖ ਆਉਂਦਾ ਹੈ।
ਕਿਉਂ ਗੁਰਪ੍ਰੀਤ?
ਹੋਰ ਨਹੀਂ ਸਾਨੂੰ ਪਰਵਾਹ ਕੋਈ ਵੀ ਵੀ ਜਾਂ ਫਸਲ ਮਰ ਗਈ ਜਾਂ ਨਾ ਮਰੀ।
ਨਹੀਂ, ਗ੍ਰੀਨ ਹੀ ਪੀਣੀ।
ਵੀਹ ਰਾ ਸਾਡੀ ਫਸਲ ਮਰੀ ਤੇ ਵੀਹ ਰਾ ਅਸੀਂ ਰਹੇ ਆ। ਉਹ ਤਾਂ ਸੱਠ ਸੱਠ ਸੱਤਰ ਸਾਲ ਹੋ ਗਏ ਸਾਨੂੰ ਉਮਰ ਸਾਡੇ ਸਾਹਿਬ ਨਾਲ ਹੈ। ਉਹ ਪਤਾ ਨਹੀਂ ਕਿੰਨੀ ਦਾ ਪਾਣੀ ਆਇਆ, ਕਿੰਨੀ ਵਾਰਾਂ ਹੀ ਆਇਆ, ਫਸਲਾਂ ਮਰ ਜਾਣੀਆਂ। ਝੋਨੇ ਦੀ ਸਾਨੂੰ ਆਸ ਨਹੀਂ ਕੋਈ ਵੀ ਹੁੰਦੀ, ਕਣਕ ਦੀ ਆਸ ਹੁੰਦੀ ਆ ਵੀ ਚੱਲ ਕਣਕ ਹੋ ਜਾਣੀ ਤੀਹ ਵੀ।
ਚਾਹ ਬਹੁਤ ਸਵਾਦ ਹੈ।
ਹੁਣ ਸੱਠ ਸੱਠ ਸੱਤਰ ਸੱਤਰ ਹਜ਼ਾਰ ਝੋਨੇ ਦੇ ਖਰਚਾ ਲੱਗਾ, ਲੱਖ ਲੱਖ ਰੁਪਈਆ।
ਲੋਕੀ
ਕਈ ਰੁੜ ਗਿਆ, ਰੁੜ ਗਿਆ ਹੋਵੇ।
ਲੋਕੀ ਤਿੰਨ ਫਸਲਾਂ ਲੈਂਦੇ, ਤੁਸੀਂ ਇੱਕ ਹੀ।
ਇੱਕ ਹੀ ਇੱਕ ਦੀ ਸਾਨੂੰ ਆਸ ਵਾ, ਇੱਕ ਹੀ ਹੋਣੀ ਸਾਡੀ ਕਣਕ ਹੀ। ਝੋਨੇ ਦੀ ਸਾਨੂੰ ਇਹ ਵਿੱਚ ਵੱਜ ਗਿਆ ਕਿਤੇ ਟੋਣਾ ਨਾ ਵੱਜ ਗਿਆ, ਏਦਾਂ ਹੁੰਦੀ ਆ।
ਮੇਰਾ ਪਾਵਰ ਬੈਂਕ ਦੋ ਪਹਿਲਾਂ, ਪਰਸੈਂਟ ਰਹਿ ਗਿਆ। ਭਾਜੀ, ਪਾਵਰ ਬੈਂਕ ਆ ਗਈ ਆਪਣੇ?
ਤੇ ਯਾਰ ਕੀ ਉਹ ਵੀ ਨਹੀਂ ਖਾਣ ਜੋਗਾ ਵੀ ਦੱਸ ਰਿਸ਼ਤੇਦਾਰ ਲਿਆਉਣਾ ਬੜਾ ਜਾਵੇ। ਤੇ ਹੋਰ ਚੜ੍ਹਦੀ ਕਲਾ ਜਿੰਦਾ ਵਾ, ਚੜ੍ਹਦੀ ਕਲਾ ਰਹੂਗੀ ਤੇ ਕਈ ਮੈਂ ਕਹਿ
ਪਰ ਉਹਨਾਂ ਕੋਲ ਟਾਈਪ ਸੀ ਹੋਣੀ ਹੈ। ਟਾਈਪ ਸੀ ਲੱਗਦਾ
ਦੋਨੇ ਆ।
ਵੀ ਲੈਣੀ ਆ।
ਦੋਨੋਂ ਲੱਗ ਜਾਂਦੇ।
ਤਾਂ ਫਿਰ ਦੇ ਦਿਓ, ਦਸ ਕੁ ਮਿੰਟ ਦੇ ਦਿਓ ਬਸ।
ਹਾਂਜੀ ਹਾਂਜੀ, ਇੱਕ ਸੈਕਿੰਡ।
ਹੋਰ ਖਰਾਬ ਦੇ ਕਰਾਂਗੇ ਤੇ
ਪੱਕੀ ਗੱਲ ਹੈ।
ਰੱਬ ਦੇ ਪਿਆਰੇ।
ਆਹਨੇ ਮੀਡੀਆ ਨਹੀਂ ਕਰਾਉਣੇ ਦਵਾਉਣੇ ਆ ਵੀ ਤੁਸੀਂ ਗੱਜ ਗੁੱਠਾ ਦਿਓ ਉਹਨਾਂ ਦੇ ਦਿਓ ਬਈ ਦਿੰਦੇ ਕਿਉਂ ਨਹੀਂ ਸਾਡੇ ਸਾਨੂੰ ਰੋ ਰੋ ਸੌਂਦਾ ਅਗਲੇ। ਪਰ ਕੀ ਮਿਲਿਆ ਤੇ ਹਰ ਕੀ ਹੁਣ ਗਾਂ ਵੇਖੋ
ਆ ਲਓ ਵੀਰੇ।
ਹਾਂਜੀ, ਕੋਈ
ਨਹੀਂ।
ਬੜਾ ਤੱਕ ਦਵਾ ਦਿਓ, ਤਗੜਾ ਤਗੜੇ ਹੋ ਕੇ ਮਾਰੋ ਮੋਰਚਾ।
ਬਾਈ।
ਇਹ ਨਹੀਂ, ਇਹ ਪਿੱਛੇ ਲੱਗ ਜਾਣੀ ਉਤਰਾ ਹੀ ਹੈ।
ਦੂਜ ਬੱਚੇ।
ਲੀਡ ਲਾ ਕੇ ਫਾਇਦਾ, ਇਹ 'ਚ ਲੀਡ ਵੀ ਹੈਗੀ, ਲੀਡ ਲਾ ਕੇ ਫਾਸਟ ਹੋਊ, ਮੈਗਨੈਟਿਕ ਦੇ ਸਲੋ ਹੋਣਾ ਬਹੁਤ।
ਲੀਡ ਅੱਛਾ, ਦੂਜੀ ਲੱਗੀ ਹੋਈ ਹੈ ਲੀਡ।
ਤੂੰ ਨੀ ਪੀਣੀ ਚਾਹ? ਮੈਂ ਤਿੰਨ ਲੈ ਕੇ ਆਇਆ ਸੀ ਨਾਲ ਪਾਵਰ ਬੈਂਕ, ਇੱਕ ਤੋਂ ਚਾਰ ਫੋਨ ਚਾਰਜ ਹੁੰਦੇ ਆ।
ਪੀਲੀ।
ਇਹਦਾ ਫੋਨ ਆਪਾਂ ਲਾ ਲੈਣੇ, ਇਹਨੂੰ ਚਾਰਜ ਨਾਲ ਉਹਦਾ ਹੋਣਾ ਹੈਗਾ ਪਲੇਟ ਦਾ।